ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਪੰਜਵਾੜ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੋਈ ਸੋਲਾਂ ਸਤਾਰਾਂ ਕਿਲੋਮੀਟਰ ਦੀ ਦੂਰੀ ਹੈ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਤੋਂ ਜਿਹੜਾ ਕੋਈ ਵੀਰ ਆ ਰਿਹਾ, ਠੀਕ ਹੈ ਜੀ। ਪਿੰਡ ਪੰਜਵਾੜ ਦੀ ਬਿਲਕੁਲ ਨੇੜੇ ਝਬਾਲ ਦੇ ਦੋਸਤੋ ਇਹ ਪਿੰਡ ਆ। ਭਿੱਖੀਵਿੰਡ ਤੋਂ ਵੀ ਕੋਈ ਵੀਰ ਆਉਂਦਾ ਹੈ ਤੇ ਜਦੋਂ ਆਪਾਂ ਝਬਾਲ ਆਉਣੇ ਆ ਤੇ ਰਸਤੇ ਵਿੱਚ ਦੋਸਤੋ ਇੱਕ ਸੜਕ ਨਿਕਲਦੀ ਆ, ਪਿੰਡ ਪੰਜਵਾੜ ਤੁਸੀਂ ਵਿਜ਼ਿਟ ਕਰ ਲਓਗੇ। ਤੇ ਪੰਜਵਾੜ ਪਿੰਡ ਤੋਂ ਜਿਹੜੀ ਸੜਕ ਦੋਸਤੋ ਪਿੰਡ ਭੋਜੀਆਂ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਵੀਰ ਭਿੰਦੇ ਹੋਣਾ ਦਾ ਘਰ ਆ। ਪਹਿਲਾਂ ਕਾਫੀ ਵੀਡੀਓ ਪਾਈਆਂ ਨੇ ਆਪਾਂ, ਪਸ਼ੂ ਤੁਹਾਨੂੰ ਦਿਖਾਉਂਦੇ ਰਹਿੰਦੇ ਆ ਸਮੇਂ-ਸਮੇਂ ਨਾਲ। ਇਸ ਘਰੋਂ ਵਿਕਰੀ ਦਾ ਕੰਮ ਆ, ਪਸ਼ੂ ਜਿਹੜੇ ਦੋਸਤੋ ਸੇਲ ਪਰਚੇਜ ਵਾਲੇ ਆਉਂਦੇ ਰਹਿੰਦੇ ਆ ਇਸ ਘਰ। ਅੱਜ ਇਸ ਕਵਰੇਜ ਵਿੱਚ ਟੋਟਲ ਤਿੰਨ ਵੈੜਾਂ ਤੁਹਾਨੂੰ ਦਿਖਾਉਣੀਆਂ ਨੇ। ਦੋ ਗੱਭਣ ਆ ਤਿਆਰੀ ਵਾਲੀਆਂ ਨੇ, ਇੱਕ ਵੈੜ ਬਿਲਕੁਲ ਤਾਜ਼ੀ ਸੂਈ ਸਵਾਈ ਆ, ਤਿੰਨ ਨਗ ਆ। ਤਿੰਨਾਂ ਨਗਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਾਂਗੇ ਵੀਰ ਤੋਂ ਪੂਰੀ ਜਾਣਕਾਰੀ ਲੈ ਕੇ। ਅੱਜ ਗਿਆਰਾਂ ਅਪ੍ਰੈਲ ਆ, ਤਰੀਕ ਤੁਸੀਂ ਨੋਟ ਕਰ ਲਓ। ਸਮਾਂ ਕੋਈ ਦੋਸਤੋ ਮਾਰਨਿੰਗ ਸ਼ਾਮ ਦਾ ਚਾਰ ਕੁ ਵਜੇ ਦਾ ਹੈਗਾ, ਠੀਕ ਹੈ ਜੀ। ਸ਼ਾਮ ਦਾ ਸਮਾਂ ਕੋਈ ਚਾਰ ਕੁ ਵਜੇ ਦਾ। ਵੈੜਾਂ ਦੋਨੋਂ ਗੱਭਣ ਆ। ਕੋਈ ਵੀਰ ਗੱਭਣ ਪਸ਼ੂ ਲੈਣ ਆ ਰਿਹਾ ਦੋਸਤੋ, ਰਿਕੁਐਸਟ ਹੁੰਦੀ ਆ ਆਪਣੀ ਸਾਰੇ ਵੀਰਾਂ ਦੇ ਅੱਗੇ, ਆਪਣੀ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਤੁਸੀਂ ਕਰਨੀ ਆ। ਆਪਣਾ ਹੱਕ ਸਮਝ ਕੇ ਤਸੱਲੀ ਜ਼ਰੂਰ ਕੀਤੀ ਜਾਵੇ, ਕਿਉਂਕਿ ਅੱਗੋਂ ਵਪਾਰ ਦਾ ਕੰਮ ਆ। ਆਪਣੀ ਤਸੱਲੀ ਜਿਹੜੀ ਆ ਦੋਸਤੋ ਬਖੂਬੀ ਢੰਗ ਨਾਲ ਵੀਰ ਹੋਣੀ ਕਰਕੇ ਲੈ ਕੇ ਆਉਂਦੇ ਆ। ਅੱਗੋਂ ਕਿਸੇ ਨੇ ਪੈਸਾ ਖਰਚ ਕਰਨਾ, ਆਪਣੀ ਤਸੱਲੀ ਨੇ ਜ਼ਰੂਰ ਜਿਹੜੀ ਪਹਿਲ ਦਿਆ ਕਰੋ, ਤਵੱਜੋ ਦਿਆ ਕਰੋ, ਠੀਕ ਆ ਜੀ। ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਕਹਿਣੀ ਸੁਣਨੀ ਜਿਹੜੀ ਉਹ ਮਾੜੀ ਗੱਲ ਆ, ਠੀਕ ਆ। ਆਓ ਲੈਂਦੇ ਹਾਂ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਭਿੰਦੇ ਦੇ ਨਾਲ। ਸਭ ਤੋਂ ਪਹਿਲਾਂ ਵੀਰ ਭਿੰਦੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸਭ ਠੀਕ ਠਾਕ ਜੋ?
ਠੀਕ, ਬੜੇ ਵਧੀਆ ਭਿੰਦੇ, ਠੀਕ ਠਾਕ ਵੀਰ?
ਵਧੀਆ ਵਧੀਆ ਵੀਰ।
ਅੱਛਾ ਭਿੰਦੇ, ਵਹਿੜਾਂ ਅੱਜ ਆਪਣੇ ਕੋਲ ਜਿਹੜੇ ਤਿੰਨ ਨਗ ਨੇ ਵੀਰੇ ਵਿਖਾਉਣ।
ਹਾਂਜੀ ਹਾਂਜੀ, ਤਿੰਨ ਵਾ, ਦੋ ਗੱਭਣਾ ਤੇ ਇੱਕ ਸੂਈ ਆ।
ਠੀਕ ਹੈ ਜੀ, ਤੇ ਠੀਕ ਹੈ ਜੀ, ਦੋ ਗੱਭਣ ਆ ਗਈਆਂ, ਇੱਕ ਸੂਈ ਆ।
ਹਾਂਜੀ ਹਾਂਜੀ ਹਾਂਜੀ,
ਤੇ ਤਕਰੀਬਨ ਮੈਨੂੰ ਲੱਗਦਾ ਪੰਜ ਚਾਰ ਚਾਰ ਪੰਜ ਨਗ ਜਿਹੜੇ ਆ ਆਪਣੇ ਕੋਲ ਮੌਜੂਦ ਰਹਿੰਦੇ ਆ।
ਇੰਨੇ ਕੁ ਰਹਿੰਦੇ ਰਹਿੰਦੇ ਰੋਜ਼।
ਠੀਕ ਹੈ ਜੀ।
ਹਾਂਜੀ, ਚਾਰ ਹੋ ਜਾਣ, ਪੰਜ ਹੋ ਜਾਣ।
ਲਓ ਦੋਸਤੋ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ
ਬਾਕੀ ਵਹਿੜਾਂ ਵੀ ਚੰਗੀਆਂ ਚੰਗੀਆਂ ਵੱਡੀਆਂ ਵਹਿੜਾਂ ਵੀ ਆਉਂਦੀਆਂ ਆਪਣੇ ਕੋਲ,
ਹਾਂਜੀ ਹਾਂਜੀ, ਚੰਗਾ ਹੀ ਮਾਲ ਲਈਦਾ, ਸਾਫ ਸਾਫ ਸੁਥਰਾ ਲਈਦਾ।
ਸਾਫ ਸੁਥਰਾ। ਹਾਂਜੀ। ਅੱਛਾ ਭਿੰਦੇ ਵੀਰ, ਪਹਿਲੇ ਨੰਬਰ ਤੋਂ ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ ਜੀ?
ਇਧਰੋਂ ਕਰ ਲੈਂਦੇ ਭਾਜੀ ਆਪਾਂ।
ਇਸੇ ਵੱਛੀ ਤੋਂ।
ਹਾਂਜੀ, ਇਹ ਪਹਿਲਣ ਪਲੂਣ ਹਰੇ।
ਇਹ ਪਹਿਲਣ ਪਲੂਣ ਵੱਛੀ ਹੈ ਜੀ। ਲਓ ਜੀ, ਸੋ ਪਹਿਲਣ ਵੱਛੀ ਦੋਸਤੋ ਸ਼ੁਰੂਆਤ ਕਰਦੇ ਆ ਪਹਿਲਣ ਵੱਛੀ ਤੋਂ।
ਹਾਂਜੀ
ਤੇ ਵੀਰ ਭਿੰਦੇ, ਪਹਿਲਣ ਵੱਛੀ ਆ, ਮੂੰਹੋਂ ਦੰਦੀ ਕੋਈ?
ਹਾਂਜੀ, ਮੂੰਹ ਜਵਾਨ ਭਾਜੀ।
ਮੂੰਹੋਂ ਜਵਾਨ, ਤੇ ਸਮਾਂ ਤਕਰੀਬਨ ਤਿਆਰੀ ਤੇ ਆ।
ਹਾਂਜੀ, ਤਿਆਰੀ ਤੇ ਭਲਾ ਰਾਤ ਹੋਵੇ, ਭਲਾ ਇੱਕ ਦੋ ਦਿਨ ਲੈ ਜੇ। ਬਾਕੀ ਗੱਡੀ ਗੁੱਡੀ ਤੇ ਜੇ ਤੇ ਮੇਰੇ ਤੋਂ ਰਹੀ ਦਿਹਾੜੀ ਖੰਡ, ਫਿਰ ਤੇ ਵੱਲ ਮੰਨ ਲਓ ਵੀ ਇੱਕ ਦੋ ਦਿਨ ਲੈ ਸਕਦੀ ਆ, ਤੇ ਜੇ ਗੱਡੀ ਗੁੱਡੀ ਚੜੀ ਤੇ ਤੁਹਾਨੂੰ ਪਤਾ ਸੂ ਵੀ ਸਕਦੀ ਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਬਾਕੀ ਤਿਆਰੀ ਬਣੀ ਤਣੀ ਆ।
ਸੂ ਸਕਦੀ ਬਿਲਕੁਲ ਜੀ।
ਹਾਂਜੀ,
ਲਓ ਦੋਸਤੋ, ਬਣੀ ਤਣੀ ਪੂਰੀ ਆ। ਅੱਜ ਭਲਕ ਮਾਰਨਿੰਗ ਸਵੇਰ ਸ਼ਾਮ ਕਿਸੇ ਟਾਈਮ ਵੀ ਪਸ਼ੂ ਸੂ ਸਕਦਾ, ਕਿਉਂਕਿ ਤਿਆਰੀ ਕੰਪਲੀਟ ਆ। ਕਹਿਣ ਤੋਂ ਭਾਵ ਜਿਹੜੀ ਇਹ ਗੱਲਬਾਤ ਆ, ਸਫ਼ਰ 'ਤੇ ਜਾਂਦਿਆਂ ਵੀ ਪਸ਼ੂ ਸੂ ਸਕਦਾ, ਠੀਕ ਹੈ ਜੀ। ਤੇ ਪਹਿਲਣ ਵੱਛੀ ਆ, ਮੂੰਹੋਂ ਦੰਦੀ ਜ਼ੁਬਾਨ ਆ, ਸੂਣਾ ਪਹਿਲਾ ਸੂਆ ਹੀ ਆ। ਕੱਦ ਤੁਸੀਂ ਵੇਖ ਸਕਦੇ, ਠੀਕ ਹੈ ਜੀ, ਕੱਦ ਵੱਡਾ, ਰੰਗ ਵਧੇਰੇ ਜਿਹੜਾ ਦੋਸਤੋ ਵਾਈਟ ਆ, ਤੇ ਕੁਝ ਕੁ ਜਿਹੜੇ ਸਪੋਟ ਬਲੈਕ ਹੈਗਾ ਫੇਸ ਤੋਂ ਜਾਂ ਬੈਕ ਸਾਈਡ ਤੋਂ ਤੁਸੀਂ ਵੇਖੋਗੇ ਗਰਦਨ ਤੇ ਆ। ਬਾਕੀ ਓਵਰਆਲ ਸਾਰੀ ਜਾਂ ਹੈ ਵਾਈਟ ਆ।
ਰੁਕ ਤੂੰ ਪਛਾਣ ਹੋ ਜਾ।
ਅਡਰ ਕੁਆਲਿਟੀ ਚੰਗੀ ਆ ਬਿਲਕੁਲ।
ਸੋ ਬਣੀ ਥਣੀ ਆ ਤਾਂ ਦੋਸਤੋ ਸਾਰੇ ਵੀਰਾਂ ਨੂੰ ਸਮਝ ਆ ਜਾਊਗਾ ਵੀ ਹੁਣ ਪਸ਼ੂ ਪੂਰਾ ਤਿਆਰੀ ਤੇ ਆ ਤੇ ਸੂਣ ਦਾ ਬਿਲਕੁਲ ਨੇੜ ਆ। ਕੁਝ ਘੰਟੇ ਕੁਝ ਸਮੇਂ ਬਾਅਦ ਜਿਹੜੀ ਦੋਸਤੋ ਇਹ ਸੂਣ ਨੂੰ ਬਿਲਕੁਲ ਤਿਆਰੀ ਤੇ ਆ, ਠੀਕ ਆ। ਸੋ ਥਣ ਦੀ ਇੱਕ ਵਾਰੀ ਤੁਹਾਨੂੰ ਥੋੜਾ ਨੇੜਿਓਂ ਦਿਖਾ ਦਈਏ ਆਪਾਂ। ਆਹ ਲਓ, ਹੱਥੀ ਚਵਾਈ ਵਾਲਾ ਥਣ, ਰੁਕ ਰੁਕ ਥਣ ਆ। ਬਾਕੀ ਪਹਿਲਣ ਵੱਛੀ ਨੂੰ ਦੋਸਤੋ ਜਿਹੋ ਜਿਹਾ ਥਣ ਦੀ ਕੁਆਲਿਟੀ ਆ ਤੇ ਕਾਫੀ ਪਲੱਸ ਪੁਆਇੰਟ ਆ ਵੀ ਸੋਹਣੀ ਕੁਆਲਿਟੀ ਦੇ ਵਿੱਚ ਥਣ। ਤੇ ਇਸ ਤੋਂ ਵੀ ਤੁਹਾਨੂੰ ਇੱਕ ਵਾਰੀ ਥੋੜਾ ਹੋਰ ਦਿਖਾ ਦਈਏ ਆਪਾਂ ਨੇੜੇ ਤੋਂ। ਆਹ ਦੇਖੋ, ਸੋ ਸਟੇਟ ਪਟਾ ਬਿਲਕੁਲ, ਤੇ ਥਣ ਲੇਵੇ ਦੀ ਬਹੁਤ ਜ਼ਿਆਦਾ ਖੂਬਸੂਰਤ ਆ, ਸਾਫ ਸੁਥਰੀ ਆ। ਚਾਰ ਥਣ ਆ, ਕੋਈ ਕਿਸੇ ਤਰ੍ਹਾਂ ਦੀ ਕੋਈ ਫੋਟ ਨਹੀਂ, ਕੋਈ ਕੋਈ ਐਕਸਟਰਾ ਕਈ ਨਾ ਬੱਚਾ ਜਾਂ ਛਾਂਗ ਲੱਗੀ ਉਹ ਵੀ ਕੋਈ ਐਕਸਟਰਾ ਤੁਹਾਨੂੰ ਨਜ਼ਰ ਨਹੀਂ ਆਊਗਾ। ਚਾਰੇ ਥਣ ਵਿੱਥਾ ਵਿਰਲਾ ਤੇ ਆ ਪੂਰੇ। ਠੀਕ ਆ ਭਿੰਦੇ, ਮੋੜ ਦੋ ਵੀਰ। ਸੋ ਵੱਡੇ ਕੱਦ ਦੇ ਵਿੱਚ ਆ ਦੋਸਤੋ, ਇਹ ਤੁਸੀਂ ਜ਼ਰੂਰ ਨੋਟ ਕਰ ਲਓ, ਇੱਕ ਆਈਡੀਆ ਮੰਨ ਕੇ ਕਿਸੇ ਵੀਰ ਨੇ ਖਰੀਦਣੀ ਆ। ਕੱਦ ਵੱਡਾ, ਠੀਕ ਹੈ ਜੀ, ਵੱਡੇ ਕੱਦ ਦੇ ਵਿੱਚ ਆ। ਸੋ ਬਣੀ ਤਣੀ ਚੰਗੀ ਆ। ਬਾਕੀ ਆਹ ਤੁਹਾਨੂੰ ਇੱਕ ਵਾਰੀ ਨੇੜੇ ਤੋਂ ਫਿਰ ਦਿਖਾ ਦਈਏ, ਠੀਕ ਆ। ਤੇ ਭਿੰਦੇ ਵੀਰ ਕੀ ਡਿਮਾਂਡ ਕਰਦੇ ਆ, ਕੀ ਮੁੱਲ ਰੱਖਿਆ ਇਹਦਾ?
ਮੁੱਲ ਤੇ ਭਾਜੀ ਭਾ ਸੱਤਰ ਕਰ ਲਓ, ਪਝੱਤਰ ਕਰ ਲਓ।
ਹਾਂਜੀ,
ਮੁੱਲ ਤੇ ਕਰਦੇ ਤਾਂ ਸੱਤਰ ਹਜ਼ਾਰ, ਪੈਂਹਠ ਚ ਮਾਨਤਾਨ ਕਰ ਦਾਂਗੇ।
ਪੈਂਹਠ ਚੋਂ ਮਾਨਤਾਨ, ਡਿਮਾਂਡ ਸੱਤਰ ਹੈ।
ਹਾਂ ਹਾਂ, ਸੱਤਰ ਕਰਦੇ ਆ, ਪੈਂਹਠ ਚੋਂ ਮਾਨਤਾਨ ਖੁੱਲਾ ਛੋੜ ਛੋੜ ਛੱਪਾ ਕਰ ਦਾਂਗੇ।
ਅੱਛਾ ਜੀ,
ਤਰੇਹਠ ਹਜ਼ਾਰ ਦੀ ਦੇ ਦਾਂਗੇ। ਹੋਰ ਕੋਈ ਵੀਰ ਦੂਰੋਂ ਨੇੜਾ ਕਰ ਦਾਂਗੇ, ਮਾਨਤਾਨ ਖੁੱਲਾ ਕਰ ਦਾਂਗੇ।
ਲਓ ਜੀ, ਤਰੇਹਠ ਹਜ਼ਾਰ ਦੇ ਵਿੱਚੋਂ ਵੀ ਦੋਸਤੋ ਛੋਟ ਛੱਪਾ ਹੋ ਜਾਊਗਾ ਖੁੱਲਾ, ਕਿਸੇ ਵੀਰ ਦੇ ਘਰ ਆ ਜਾਂਦਾ ਮਾਨਤਾਨ ਉਹ ਤਰੇਹਠ ਹਜ਼ਾਰ ਦੇ ਵਿੱਚੋਂ ਹੋਰ ਹੋ ਜਾਊਗਾ।
ਹਾਂਜੀ ਹਾਂਜੀ
ਸੋ ਡਿਮਾਂਡ ਵੀਰ ਨੇ ਪੈਂਹਠ ਕੀਤੀ ਸੀ। ਬਾਕੀ ਵੱਛੀ ਚੰਗੀ ਆ, ਅੱਗੇ ਜਿਹੜੇ ਵੀਰ ਨੇ ਘਰ ਚੋਣ ਵਾਸਤੇ ਲੈਣੀ ਆ ਚਾਹੇ ਡੇਅਰੀ ਦੇ, ਠੀਕ ਆ, ਤੇ ਬਹੁਤ ਬੈਸਟ ਵੱਛੀ ਆ, ਚੰਗੀ ਆ, ਸਫਾਈਆਂ ਸਫਾਈਆਂ ਪੂਰੀਆਂ ਨੇ। ਅੱਛਾ, ਸੈਕਿੰਡ ਨੰਬਰ ਤੇ ਭਿੰਦੇ ਜਿਹੜੀ ਆਹ ਵੈੜ ਆਪਣੇ ਕੋਲ ਆ, ਇਹਦਾ ਕੀ ਰਿਕਾਰਡ ਆ, ਕੀ ਡਿਟੇਲ ਆ?
ਹਾਂਜੀ ਭਾਜੀ, ਇਹ ਵੀ ਭਾਜੀ ਦੂਜੇ ਸੂਏ ਜੋ।
ਦੂਜੇ ਸੂਏ, ਤੇ ਇਹਦਾ ਸਮਾਂ ਕਿੰਨਾ ਕੁ ਬਾਕੀ ਹੈ ਜੀ?
ਹਾਂਜੀ, ਸਮਾਂ ਲੈ ਜੂਗੀ ਸੱਤ ਅੱਠ ਦਿਨ, ਹਫਤਾ ਖੜ ਸਕਦੀ ਹੈ ਇਹਦੇ।
ਹਫਤਾ ਹੀ ਮੰਨ ਕੇ ਕੋਈ ਸੌਦਾ ਕਰੇ ਹੈ।
ਹਾਂਜੀ ਹਾਂਜੀ,
ਠੀਕ ਆ ਜੀ, ਸੂਆ ਦੂਜਾ ਸੂੰਦੀ ਆ।
ਸੂਆ ਦੂਜਾ, ਪਿਓਰ ਦੂਜਾ ਸੂਆ, ਜਾਤ ਬਰੀਡ ਵਾਲੀ ਹੈ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਡੱਬੀ ਵੈੜ ਆ, ਬਾਕੀ ਨਸਲ ਬਰੀਡ ਦੇ ਵਿੱਚ ਐਚ ਐਫ ਆ, ਠੀਕ ਆ ਜੀ। ਕੱਦ ਇਸ ਵੈੜ ਦਾ ਵੀ ਪੂਰਾ ਵੱਡਾ, ਦੂਜਾ ਸੂਆ ਜਿੱਦਾਂ, ਤੇ ਦਿਨ ਹਜੇ ਹਫਤਾ ਇੱਕ ਸਮਾਂ ਹਜੇ ਲੈਂਦੀ ਹੈ, ਠੀਕ ਹੈ ਜੀ। ਇੱਕ ਹਫਤਾ ਸਮਾਂ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਤੇ ਬਾਕੀ ਲਾਏ ਬਣਾਏ ਸੋਹਣਾ ਪਈ ਆ, ਪੰਜਾਂ ਸੱਤਾਂ ਸੱਤਾਂ ਦਿਨਾਂ ਦੇ ਵਿੱਚ ਪੂਰੀ ਤਿਆਰੀ ਤੇ ਆ ਜਾਊਗੀ। ਸੋ ਡੱਬੀ ਵੈੜ ਆ। ਬਾਕੀ ਥਣ ਥੁਣ ਤੁਹਾਨੂੰ ਥੋੜਾ ਜਿਹਾ ਆਪਾਂ ਤੋਰ ਕੇ ਚਲਾ ਕੇ ਦਿਖਾਉਣੇ ਆ। ਆਹ ਦੇਖੋ, ਠੀਕ ਆ। ਸੋ ਹੱਥੀ ਚਵਾਈ ਵਾਲਾ ਥਣ ਦੋਸਤੋ, ਮੁੱਠੀ ਥਣ, ਤੇ ਪੂਰਾ ਸੱਤਾਂ ਦਿਨਾਂ ਦੇ ਵਿੱਚ ਪੂਰੀ ਤਿਆਰੀ ਤੇ ਕਰਮਾਂ ਵਾਲੀ ਹੋਊਗੀ।
ਇੱਕ ਡੰਡੇ ਡੁੰਡੇ ਬੜੀ ਹੈ, ਜਿੱਦਾਂ ਮਰਜ਼ੀ ਬੈਠਾ ਰਹੋ,
ਫਿਲਹਾਲ ਤੁਸੀਂ ਵੇਖ ਸਕਦੇ ਜੇ, ਠੀਕ ਆ। ਠੰਡੀ ਧੀਰੀ ਆ, ਸੀਲ ਸਲੱਗ। ਆਹ ਲਓ,
ਇੱਧਰ ਦੀ ਮਰਜ਼ੀ ਬੈਠੇ।
ਠੀਕ ਹੈ ਜੀ। ਅੱਛਾ, ਅਤੇ ਭਿੰਦੇ ਕਿੰਨੀ ਕੁ ਮਿਲਕਿੰਗ ਵਾਲੀ ਹੈਗੀ ਹੈ ਵੈਸੇ, ਕਿੰਨਾ ਕੁ ਨਾਰਮਲ ਦੁੱਧ?
ਵੀਰ ਜੀ ਜਿੰਨਾਂ ਤੋਂ ਆਪਾਂ ਲਈ ਆਪਾਂ ਲਈ ਫਾਰਮ ਚੋਂ, ਉਹ ਕਹਿੰਦੇ ਵੀ ਪੱਚੀ ਕਿਲੋ ਆਪਾਂ ਦੁੱਧ ਚੋਇਆ ਵਾ।
ਆ ਹਾਂ,
ਬਾਕੀ ਹੁਣ ਤੁਹਾਨੂੰ ਪਤਾ ਮੌਸਮ ਦਾ, ਗਰਮੀ ਦਾ ਮੌਸਮ, ਦੁੱਧ ਵੀਹ ਬਾਈ ਕਿਲੋ ਦਈ ਆ ਬਹੁਤ ਜ਼ਿਆਦਾ।
ਵੀਹ ਬਾਈ ਕਿਲੋ, ਵੀਹ ਕਿਲੋ ਦੁੱਧ ਵੀ ਬਹੁਤ ਜ਼ਿਆਦਾ ਹੈ।
ਹਾਂ, ਵੀਹ ਕਿਲੋ ਬਹੁਤ ਜ਼ਿਆਦਾ ਦੁੱਧ ਵਾ ਵੀ ਗਰਮੀ ਦਾ ਮੌਸਮ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ
ਲਓ ਦੋਸਤੋ, ਥੋੜਾ ਜਿਹਾ ਰੱਖ ਰਖਾ ਤੇ ਮੈਨੇਜਮੈਂਟ ਹੈ, ਠੀਕ ਹੈ ਜੀ, ਪ੍ਰਬੰਧ ਸੋਹਣਾ ਰਿਹਾ। ਜਿੱਦਾਂ ਆਪਾਂ ਦੇਖਦੇ ਹਾਂ ਇੱਕ ਐਚ ਐਫ ਵੈੜ ਨੂੰ ਬਿਲਕੁਲ ਪ੍ਰਬੰਧ ਚੰਗਾ ਚਾਹੀਦਾ ਗਰਮੀ ਦੇ ਵਿੱਚ ਖਾਸ ਤੌਰ ਤੇ। ਕੋਈ ਪ੍ਰਬੰਧ ਚੰਗਾ ਰਿਹਾ, ਮੈਨੇਜਮੈਂਟ ਕੋਈ ਚੰਗੀ ਰਹੀ ਤਾਂ ਦੁੱਧ ਵੀਹ ਤੋਂ ਪਲੱਸ ਵੀ ਚੰਗੀ ਸੇਵਾ ਕਰਕੇ ਕੋਈ ਵੀਰ ਲੈ ਸਕਦਾ। ਅਦਰਵਾਈਜ਼ ਤੁਸੀਂ ਜਿਹੜਾ ਵੀਹ ਕਿਲੋ ਮੰਨ ਕੇ ਸੌਦਾ ਕਰ ਸਕਦੇ ਜੇ ਵੀ ਵੀਹ ਕਿਲੋ ਵੀ ਦੁੱਧ, ਕਿਉਂਕਿ ਗਰਮੀ ਦਾ ਅੱਗੇ ਸੀਜ਼ਨ ਆ, ਉਹਨੂੰ ਵੇਖਦੇ ਹੋਏ ਆਪਾਂ ਇੰਨੀ ਕੁ ਉਮੀਦ ਕਰ ਸਕਦੇ ਹਾਂ। ਵੈਸੇ ਠੰਡ ਠੁੰਡ ਦਾ ਕੋਈ ਰੁੱਤ ਹੁੰਦੀ ਠੰਡ ਦੀ ਹੁੰਦੀ ਤੇ ਫਿਰ ਹੋਰ ਵੀ ਉਮੀਦ ਕੀਤੀ ਜਾਂਦੀ ਹੈ ਪਸ਼ੂ ਤੋਂ, ਕਿਉਂਕਿ ਇਹ ਗਰਮੀ ਦੇ ਵਿੱਚ ਥੋੜਾ ਜਿਹਾ ਕਿਤੇ ਨਾ ਕਿਤੇ ਮੈਨੇਜਮੈਂਟ ਸਹੀ ਚਾਹੀਦਾ ਇਹਨਾਂ ਦਾ। ਤੇ ਇਹਦਾ ਭਿੰਦੇ ਕੀ ਕਰਦੇ ਆ ਮੁੱਲ ਵੀਰ?
ਵੀਰ ਜੀ, ਇਹਦਾ ਆਪਾਂ ਅੱਸੀ ਨਹੀਂ ਕਰਨਾ, ਪਚਾਸੀ ਨਹੀਂ ਕਰਨਾ, ਮੁੱਲ ਕਰਦੇ ਦਾ ਪਝੱਤਰ ਹਜ਼ਾਰ, ਬਹੱਤਰ ਹਜ਼ਾਰ ਦੀ ਵੈੜ ਦੇ ਦਾਂਗੇ, ਉਹ 'ਚ ਛੋਟ ਛਾਪਾ ਕਰ ਦਾਂਗੇ।
ਅੱਛਾ ਜੀ, ਬਹੱਤਰ ਚੋਂ।
ਹਾਂਜੀ, ਇਕਹੱਤਰ ਹਜ਼ਾਰ ਦੀ ਦੇ ਦਾਂਗੇ ਵੈੜ।
ਠੀਕ ਹੈ ਜੀ।
ਹਾਂਜੀ,
ਲਓ ਜੀ, ਇਕਹੱਤਰ ਹਜ਼ਾਰ ਦੀ ਇਹ ਵੈੜ ਤੁਹਾਨੂੰ ਮਿਲ ਜੂਗੀ।
ਹੋਰ ਵੀ ਜਿਹੜਾ ਦੂਰ ਨੇੜਾ ਵੀਰ ਨੇ ਆਉਣਾ ਕਰ ਦਾਂਗੇ, ਸਾਡਾ ਪਤਾ ਕਰ ਦਾਂਗੇ, ਕਰ ਦਾਂਗੇ ਭਾਜੀ।
ਸੋ ਆ ਕਰ ਦਿਓ ਖੁੱਲਾ ਜਿੰਨਾ ਵੀ ਹੋ ਸਕਦਾ, ਠੀਕ ਆ। ਸੋ ਦੋਨੋਂ ਵੈੜਾਂ ਦੋਸਤੋ ਵੱਡੇ ਕੱਦ ਦੇ ਵਿੱਚ ਆ, ਜਿਹੜੀਆਂ ਇੱਕ ਪਹਿਲੇ ਨੰਬਰ ਤੇ ਤੁਹਾਨੂੰ ਪਲੂਣ ਵੱਛੀ ਦਿਖਾਈ ਆ, ਸੈਕੰਡ ਨੰਬਰ ਤੇ ਦਿਖਾਈ ਆ, ਤੇ ਸੈਕੰਡ ਹੀ ਟਾਈਮਰ ਆ। ਤੇ ਦੋਵੇਂ ਵੈੜਾਂ ਇੱਕੋ ਜਿਹੇ ਕੱਦ ਕਾਠ ਦੀਆਂ ਮਾਲਕਣ ਨੇ, ਠੀਕ ਆ। ਤੇ ਇਕਹੱਤਰ ਹਜ਼ਾਰ ਦੇ ਵਿੱਚੋਂ ਵੀ ਛੋਟ ਛੱਪਾ ਹੋ ਜਾਊਗਾ। ਅੱਗੇ ਆਪਣੇ ਕੋਲ ਜਿਹੜਾ ਤੀਸਰੇ ਨੰਬਰ ਤੇ ਆ ਗਈ, ਇਹ ਨਾਗ ਆ ਗਿਆ ਸੋਇਆ ਸਵਾਇਆ, ਇਹ ਆ ਗਈ ਸਾਹੀਵਾਲ ਕ੍ਰੋਸ।
ਹਾਂਜੀ, ਇਹ ਸਾਹੀਵਾਲ ਕ੍ਰੋਸ ਚ ਭਾਜੀ।
ਠੀਕ ਆ ਭਰਾ, ਇਹਦਾ ਸੂਆ ਕਿੰਨਾ ਜੀ?
ਆਪਾਂ ਭਾਜੀ ਦੂਜੇ ਕਰਕੇ ਲਈ, ਜਿਹਨੇ ਵੀਰ ਭਰਾ ਨੇ ਲੈਣੀ ਵੇਖ ਲਿਆ ਵੀ ਤੀਜਾ ਕਰ ਲੈ, ਦੂਜਾ ਕਰ ਲੈ।
ਠੀਕ, ਅੱਜ ਅੱਜ ਕਿੰਨੇ ਦਿਨਾਂ ਦੀ ਸੂਈ ਹੈ?
ਇਹਨੂੰ ਅੱਜ ਚੌਥਾ ਦਿਨ ਜੋ।
ਚੌਥਾ ਦਿਨ।
ਹਾਂਜੀ, ਬੱਚਾ ਮਗਰ ਵੱਛਾ ਜੋ।
ਤੇ ਬੱਚਾ ਮਗਰ ਦੇ ਬੱਚਾ ਆ ਗਿਆ।
ਹਾਂ, ਠੰਡੀ ਧੀਰੀ ਇਹ ਵੀ ਬੜੀ ਜੋ, ਸ਼ਾਹੀ ਵਾਲਾ ਕੰਮ ਹੀ ਨਹੀਂ, ਬਸ ਠੰਡੀ ਧੀਰੀ ਬਹੁਤ ਜਰੀ
ਲਓ ਜੀ, ਨਾ ਲਓ ਜੀ। ਸੋ ਕ੍ਰੋਸ ਆਂਗਾ ਦੋਸਤੋ, ਅੱਜ ਚੌਥਾ ਦਿਨ ਆ ਸੂਈ ਨੂੰ, ਮਗਰ ਬੱਚਾ।
ਪਰ ਜਿੱਦਾਂ ਦੀ ਬੈਠੇ ਰਹੋ।
ਥਣ ਥੁਣ ਦੀ ਆ ਤੁਸੀਂ ਵੇਖੋ, ਠੀਕ ਆ ਜੀ। ਥਣਾ ਥੁਣਾ ਦੀ ਚੰਗੀ। ਬੌਲਾ ਕਿੰਨਾ ਕੁ ਹੋਊਗਾ ਜੀ?
ਭਾਜੀ ਜਿਹੜਾ ਆਪਾਂ ਲੀਟਰ ਨਾਲ ਬਣਾ ਦੇਣਾ ਉਹ ਤੇਰਾਂ ਕਿਲੋ ਪੱਕਾ ਹੋਊਗਾ। ਵਿਖਾਵਾ ਚੌਦਾਂ ਪੰਦਰਾਂ ਹੀ ਕਰਦੀ ਆ, ਜਿਹੜਾ ਲੀਟਰ ਨਾਲ ਅਗਲੇ ਨੂੰ ਦੋ ਡੰਗ ਆਪਣੇ ਤੋਂ ਚੋ ਕੇ ਖੜੇ, ਦੁੱਧ ਤੇਰਾਂ ਕਿਲੋ ਪੱਕਾ ਹੋਊਗਾ।
ਠੀਕ ਹੈ ਜੀ, ਆ ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਦੁੱਧ ਜਿਹੜਾ ਬਣ ਗਿਆ ਵੀਰਾਂ ਦਾ ਵੀ ਹੁਣ ਚੌਂਕ ਦਿਨਾਂ ਦੀ ਸੂਈ ਆ, ਦੁੱਧ ਤੇਰਾਂ ਲੀਟਰ ਹੀ ਆ। ਸੋ ਤੇਰਾਂ ਲੀਟਰ ਦੀ ਤਸੱਲੀ ਤੁਸੀਂ ਕਰ ਲਿਓ। ਵੀਡੀਓ ਕਾਲ ਤੇ ਕਿਸੇ ਵੀਰ ਨੇ ਕਰਾਉਣੀ ਆ, ਦੂਰ ਨੇੜੇ ਨਹੀਂ ਆ ਸਕਦਾ, ਉਹ ਤੁਸੀਂ ਵੀਡੀਓ ਕਾਲ ਕਰਕੇ ਕਰਵਾ ਲਿਓ ਤਸੱਲੀ। ਪਰ ਹਰ ਵਾਰ ਆਪਣਾ ਜਿਹੜੀ ਦੋਸਤੋ ਇੱਕ ਸੁਜੈਸ਼ਨ ਹੁੰਦੀ ਹੈ ਸਾਰੇ ਵੀਰਾਂ ਨੂੰ ਕਿ ਪੈਸੇ ਖਰਚ ਕਰਨੇ ਆਪਦੀ ਇੱਕ ਟਾਈਮ ਦੋ ਟਾਈਮ ਇੱਥੇ ਆਣ ਕੇ ਤਸੱਲੀ ਕਰਕੇ ਜ਼ਰੂਰ, ਠੀਕ ਹੈ, ਚੈੱਕ ਕਰੋ ਚੀਜ਼ ਨੂੰ। ਬਾਕੀ ਵੈੜ ਤੁਹਾਨੂੰ ਦਿਖਾ ਰਹੇ ਆ, ਹਾਈਟ ਇਹਦੀ ਮੀਡੀਅਮ ਆ, ਕਿਉਂਕਿ ਕ੍ਰੋਸ ਆਂਗਾ ਸਾਹੀਵਾਲ ਤੇ ਕੁਝ ਐਚ ਐਫ ਦਾ ਹੈ, ਠੰਡੀ ਧੀਰੀ ਹੈ, ਜਿੱਦਾਂ ਮਰਜ਼ੀ ਕੋਈ ਥਣੋਂ ਹੱਥ ਲਾਈ ਚਲੋ।
ਪਰ ਹੈਗੀ ਕ੍ਰਾਸ ਹੈ ਬੜੀ ਠੰਡੀ, ਭਲਾ ਵੰਗਾ ਬਣਾ ਪਾਓ, ਜਿੱਥੇ ਮਰਜ਼ੀ ਬੱਚੇ ਤੋਂ ਬਿਨਾਂ ਬੈਠੇ ਰਹੋ।
ਆ ਬਿਲਕੁਲ ਜੀ, ਬਿਲਕੁਲ। ਸੋ ਦੁੱਧ ਵੀ ਜਿਹੜਾ ਦੋਸਤੋ ਤੇਰਾਂ ਲੀਟਰ ਇਸ ਵਕਤ ਇਹਦੇ ਥੱਲੇ ਬਿਲਕੁਲ ਹਾਜ਼ਰ ਆ। ਇੱਕ ਵਾਰੀ ਤੁਹਾਨੂੰ ਥੋੜਾ ਥਣਾ ਤੋਂ ਆਪਾਂ ਫੇਰ ਦਿਖਾ ਦਈਏ ਨੇੜੇ ਤੋਂ, ਆ ਦੇਖੋ, ਠੀਕ ਹੈ ਜੀ, ਸਾਫ ਸੁਥਰੇ ਲੇਵੇ ਦੇ ਵਿੱਚ ਆ। ਅਗਲੇ ਥਣ ਜਿਹੜੇ ਦੋਸਤੋ ਵਾਈਟ ਆ ਤੇ ਮਗਰਲੇ ਬਲੈਕ ਆ, ਠੀਕ ਆ। ਸੋ ਮੁੱਠੀ ਮੁੱਠੀ ਥਣ ਆ ਪੂਰਾ ਤੇ ਚੋਣ ਚਾਣ ਵੀਰ ਪੋਲੀ ਤੇ ਬਿਲਕੁਲ ਐ ਪੂਰੀ ਮੋਟੀ ਧਾਰ।
ਬਿਲਕੁਲ ਭਾਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਆਪਾਂ ਤੁਹਾਨੂੰ ਧਾਰਾਂ ਮਾਰ ਕੇ ਬੱਚਾ ਲਵਾ ਕੇ ਧਾਰਾਂ ਮਰਾ ਦਾਂਗੇ।
ਹਾਂ,
ਮੇਰਾ ਵੀ ਜਿੰਨੇ ਵੀ ਲੈਣੀ ਦੋ ਡੰਗ ਚੋਵੇ।
ਚੋਵੇ, ਬਿਲਕੁਲ ਜੀ ਬਿਲਕੁਲ।
ਹਾਂ, ਤੱਲੀ ਕਰਕੇ ਆਪਦੀ ਖੜੇ ਰੀਝ ਨਾ ਪੈਸੇ ਲਾਉਣੇ ਅਗਲੇ ਨੇ ਵੀ।
ਹਾਂ, ਸਹੀ ਹੈ ਜੀ, ਸਹੀ ਆ। ਲੈ ਵੀ ਵੀਰ ਭਿੰਦੇ ਮੋੜ ਲਾ। ਸੋ ਥਣ ਦੇ ਦੀ ਦੋਸਤੋ ਸਾਫ ਸੁਥਰੀ ਆ, ਬਾਕੀ ਬੱਚਾ ਲਾ ਕੇ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਵਿੱਚੇ ਤੁਹਾਨੂੰ ਦਿਖਾ ਦਿੰਨੇ ਆ। ਬਾਕੀ ਗੱਭਣ ਪਸ਼ੂ ਕੋਈ ਲੈਣ ਆਉਂਦਾ ਭਰਾ ਤੇ ਆਪਦੀ ਤਿੱਪ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਤੇ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਨੇ ਆ। ਬਾਕੀ ਆ ਲਓ ਜੀ, ਠੀਕ ਆ ਜੀ, ਬੱਚਾ ਛੱਡ ਦਿੱਤਾ ਵੀਰ ਨੇ ਤੇ ਬੱਚੇ ਨੂੰ ਲਾਉਣ ਤੋਂ ਬਾਅਦ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਦਿੰਨੇ ਆਪਾਂ। ਆ ਲਓ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ, ਠੀਕ ਹੈ ਜੀ। ਸੋ ਆਹ ਚਵਾਈ ਹੈ ਦੋਸਤੋ, ਠੀਕ ਹੈ ਜੀ, ਇੱਕ ਨੰਬਰ ਚਵਾਈ ਆ। ਬਾਕੀ ਕੋਈ ਆਪਣੇ ਹੱਥੀਂ ਵੀ ਤੁਸੀਂ ਚੋਣਾ ਚਾਹੁੰਦੇ ਜੀ, ਆ ਕੇ ਚਵਾਈ ਕਰਕੇ ਤਸੱਲੀ ਕਰ ਲਿਓ। ਤੇ ਭਿੰਦੇ ਇਹਦਾ ਮੁੱਲ ਵੀ ਦੱਸ ਦਈਏ ਵੀਰ।
ਵੀਰ ਜੀ ਮੁੱਲ ਤੇ ਕਰਦੇ ਰਾ ਪੰਜਾਹ ਹਜ਼ਾਰ ਰੁਪਈਆ, ਉਹ ਚ ਛੋਟ ਛੱਪਾ ਕਰਦਾ ਹੈ।
ਆਹ ਛੋੜ ਛੱਪਾ ਪੰਜਾਹ ਦੇ ਵਿੱਚੋਂ
ਹਾਂਜੀ, ਸੰਤਾਲੀ ਹਜ਼ਾਰ ਦੇ ਦਾਂਗੇ, ਸੰਤਾਲੀ ਦੇ ਦੇ ਦਾਂਗੇ ਪੱਕੇ।
ਵੀ ਕਸਰ ਕੁਸਰ ਪੂਰੀ ਕੱਢ ਕੇ ਹੈ।
ਕੱਟ ਕੇ ਹੋਰ ਕਰ ਦਾਂਗੇ, ਜਿਹਨੇ ਵੀਰ ਨੂੰ ਦੂਰੋਂ ਨੇੜਾ ਆਉਣਾ ਕਰ ਦਾਂਗੇ। ਬਾਕੀ ਦੁੱਧ ਨੇ ਪੰਦਰਾਂ ਸੋਲਾਂ ਕਿਲੋ ਦਈ ਜਾਣਾ, ਗਰਮੀ ਦਾ ਮਤਲਬ ਨਹੀਂ ਕੋਈ ਇਹਨੂੰ ਹੈਗਾ।
ਠੀਕ ਹੈ ਜੀ, ਠੀਕ ਹੈ। ਆਹ ਨਹੀਂ, ਇਹ ਬਰੀਡ ਨੂੰ ਚਲੋ ਕ੍ਰੋਸ ਵਿੱਚ ਆ।
ਦੁੱਧ ਨੇ ਪੰਦਰਾਂ ਸੋਲਾਂ ਕਿਲੋ ਦਈ ਹੈ। ਹਾਂਜੀ, ਬਾਕੀ ਠੰਡੀ ਧੀਰੀ ਬੜੀ ਆ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਦੋਸਤੋ, ਸੰਤਾਲੀ ਹਜ਼ਾਰ ਦੀ ਇਹ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਪੰਜਾਹ ਹਜ਼ਾਰ ਡਿਮਾਂਡ ਕੀਤੀ ਆ, ਸੰਤਾਲੀ ਹਜ਼ਾਰ ਦੀ ਮਿਲ ਜੂਗੀ। ਤੇ ਇਹ ਤਿੰਨ ਨਗ ਜਿਹੜੇ ਅੱਜ ਵਿਕਾਊ ਨੇ ਭਿੰਦੇ ਵੀਰ ਦੇ ਕੋਲ, ਪਿੰਡ ਪੰਜਵਾੜ। ਤੇ ਭਿੰਦੇ ਨੰਬਰ ਬੋਲ ਦਈਏ ਆਪਣੇ।
ਨੰਬਰ ਆਪਣਾ ਤਿਹੱਤਰ ਚਾਰ ਗਿਆਰਾਂ ਪੈਂਹਠ ਛੇ ਤਿਰਾਸੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਨੰਬਰ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਆ ਜੀ। ਵੈਸੇ ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ, ਬਾਕੀ ਟਾਈਮ ਤੋਂ ਟਾਈਮ ਆਪਣਾ ਜਿਹੜਾ ਤੁਸੀਂ ਸੰਪਰਕ ਬਣਾ ਕੇ ਰੱਖ ਲਓ। ਆਏ ਨਵੇਂ ਪਸ਼ੂਆਂ ਦੀ ਤੁਸੀਂ ਡਿਟੇਲ ਇਸੇ ਤਰ੍ਹਾਂ ਲੈਂਦੇ ਰਿਹਾ ਕਰੋ, ਪਸ਼ੂ ਕਿੱਲੇ ਤੇ ਉੱਪਰ ਆਉਂਦੇ ਰਹਿੰਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।